ਬਾਗਬਾਨੀ ਨੂੰ ਸਫਲ ਬਣਾਉਣ ਲਈ ਮਿੱਟੀ, ਪਾਣੀ, ਸੂਰਜ ਦੀ ਰੌਸ਼ਨੀ ਅਤੇ ਪੋਸ਼ਣ ਦਾ ਸੰਤੁਲਨ ਜ਼ਰੂਰੀ ਹੈ। ਪੌਦਿਆਂ ਦੇ ਪੋਸ਼ਣ ਦਾ ਇਹਨਾਂ ਸਾਰਿਆਂ ਵਿੱਚ ਇੱਕ ਵਿਸ਼ੇਸ਼ ਸਥਾਨ ਹੈ, ਜਿਸ ਵਿੱਚ ਸੂਖਸ਼ਮ ਪੌਸ਼ਟਿਕ ਤੱਤਾਂ ਦੀ ਭੂਮਿਕਾ ਵੀ ਬਹੁਤ ਮਹੱਤਵਪੂਰਨ ਹੈ। ਇਹਨਾਂ ਪੌਸ਼ਟਿਕ ਤੱਤਾਂ ਵਿੱਚੋਂ ਇੱਕ ਮਹੱਤਵਪੂਰਨ ਪੌਸ਼ਟਿਕ ਤੱਤ ਐਪਸਮ ਸਾਲਟ ਹੈ। ਐਪਸਮ ਸਾਲਟ ਦਾ ਨਾਮ ਸੁਣਦੇ ਹੀ ਸਵਾਲ ਉੱਠਦਾ ਹੈ ਕਿ ਇਹ ਇੱਕ ਰਸਾਇਣਿਕ ਹੈ ਜਾਂ ਜੈਵਿਕ ਪਦਾਰਥ। ਦਰਅਸਲ ਇਹ ਇੱਕ ਖਣਿਜ ਆਧਾਰਿਤ ਮਿਸ਼ਰਣ ਹੈ, ਜਿਹਨੂੰ ਪੌਦਿਆਂ ਦੇ ਵਾਧੇ ਅਤੇ ਉਹਨਾਂ ਦੀ ਹਰਿਆਲੀ ਲਈ ਬਹੁਤ ਲਾਭਕਾਰੀ ਮੰਨਿਆ ਜਾਂਦਾ ਹੈ। ਇਸ ਦੀ ਵਰਤੋਂ ਨਾਲ ਪੌਦਿਆਂ ਦੇ ਪੱਤੇ ਵਧੇਰੇ ਹਰੇ ਹੁੰਦੇ ਹਨ, ਤਣਾ ਮਜ਼ਬੂਤ ਹੁੰਦਾ ਹੈ ਅਤੇ ਫੁੱਲ ਫਲ ਉੱਚ ਗੁਣਵੱਤਾ ਵਾਲੇ ਹੁੰਦੇ ਹਨ। ਅੱਜ ਕੱਲ੍ਹ ਜੈਵਿਕ ਬਾਗਬਾਨੀ ਅਤੇ ਘੱਟ ਰਸਾਇਣਿਕ ਵਿਕਲਪਾਂ ਦੀ ਮੰਗ ਵੱਧ ਰਹੀ ਹੈ। ਅਜਿਹੀ ਸਥਿਤੀ ਵਿੱਚ ਐਪਸਮ ਸਾਲਟ ਇੱਕ ਭਰੋਸੇਮੰਦ ਅਤੇ ਸੁਰੱਖਿਅਤ ਵਿਕਲਪ ਵਜੋਂ ਉੱਭਰਿਆ ਹੈ। ਇਹ ਨਾ ਸਿਰਫ ਖਾਦ ਵਜੋਂ ਮਦਦ ਕਰਦਾ ਹੈ, ਬਲਕਿ ਕਈ ਬਿਮਾਰੀਆਂ ਦੀ ਰੋਕਥਾਮ ਵਿੱਚ ਵੀ ਮਦਦ ਕਰਦਾ ਹੈ। ਇਹ ਪੌਦਿਆਂ ਲਈ ਲੋੜੀਂਦੇ ਮੈਗਨੀਸ਼ੀਅਮ ਅਤੇ ਸਲਫਰ ਦੀ ਸਪਲਾਈ ਕਰਦਾ ਹੈ, ਜੋ ਪ੍ਰਕਾਸ਼ ਸੰਸ਼ਲੇਸ਼ਣ ਦੀ ਪ੍ਰਕਿਰਿਆ ਨੂੰ ਸੁਚਾਰੂ ਰੱਖਦਾ ਹੈ। ਜੇਕਰ ਪੌਦੇ ਪੀਲੇ ਪੈਣ, ਹੌਲੀ ਵਿਕਾਸ ਜਾਂ ਫੁੱਲ ਡਿੱਗਣ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ, ਤਾਂ ਐਪਸਮ ਸਾਲਟ ਇੱਕ ਆਸਾਨ ਅਤੇ ਮਹੱਤਵਪੂਰਨ ਹੱਲ ਹੋ ਸਕਦਾ ਹੈ। ਦੋਸਤੋ, ਤੁਸੀਂ ਦੇਖ ਰਹੇ ਹੋ ਰਣਜੋਧ ਰਿਕਾਰਡਸ ਦਾ ਸਤਰੰਗ ਸਟੂਡੀਓ। ਸੋ ਹਰ ਪੌਦੇ ਲਈ ਇਹ ਜ਼ਰੂਰੀ ਨਹੀਂ। ਜੇਕਰ ਤੁਹਾਡੀ ਮਿੱਟੀ ਵਿੱਚ ਪਹਿਲਾਂ ਹੀ ਕਾਫੀ ਮਾਤਰਾ ਵਿੱਚ ਮੈਗਨੀਸ਼ੀਅਮ ਹੈ, ਤਾਂ ਇਸ ਦੀ ਬਹੁਤ ਜ਼ਿਆਦਾ ਵਰਤੋਂ ਨੁਕਸਾਨਦਾਇਕ ਹੋ ਸਕਦੀ ਹੈ। ਸੋ ਸਾਵਧਾਨੀ ਨਾਲ ਇਸ ਦੀ ਵਰਤੋਂ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।